ਕੀ ਪਾਣੀ ਪੰਜਾਬ ਨੂੰ ਤੰਗ ਕਰਨ ਲਈ ਛੱਡਿਆ ਗਿਆ? ਕੀ ਇਹ ਪੰਜਾਬ ਖਿਲਾਫ ਸਾਜ਼ਿਸ਼ ਹੈ ਭਾਖੜਾ ਡੈਮ ਵਾਲਿਆਂ ਦੀ?
ਵੀ ਜਿਹੜੇ ਪਿਛਲੇ ਕੁਝ ਦਿਨ ਪਹਿਲਾਂ ਜਿਹੜਾ ਫਲੱਡ ਸੀਗੇ ਆ, ਉਦੋਂ ਮੀਂਹ ਇੰਨਾ ਪੈ ਗਿਆ, ਪਰ ਐਤਕੀ ਵਾਰ ਵਾਲਾ ਜਿਹੜਾ ਹੋਇਆ ਇਹ ਪਿਓਰਲੀ ਮੈਨ ਮੇਡ ਹੈਗਾ।
ਬਹੁਤ ਸਾਰੀਆਂ ਹਾਂ
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿੱਥੇ ਪੰਜਾਬ ਦਾ ਚੇਅਰਮੈਨ ਹੁੰਦਾ ਸੀ, ਚਲੋ ਪੰਜਾਬ ਦਾ ਨਜ਼ਰੀਆ ਰੱਖਦਾ ਸੀ ਨਾ, ਉਹਨੂੰ ਸਮਝਦਾ ਸੀ, ਉਹ ਕੋਆਰਡੀਨੇਟ ਹੀ ਬੈਟਰ ਕਰ ਸਕਦਾ ਸੀ, ਉਹ ਬਿਲਕੁਲ ਖਤਮ ਕਰਤਾ। ਇੱਕ ਤਰ੍ਹਾਂ ਇਹ ਕਹਿ ਲਓ ਕਿ ਹੁਣ ਤਾਂ ਬੋਰਡ ਹੀ ਅਡੌਕ ਹੈਗਾ।
ਤੇ ਬੋਰਡ ਡੁਬੋ ਰਿਹਾ ਪੰਜਾਬ ਨੂੰ।
ਨੈਚੁਰਲੀ ਬੋਰਡ ਡੁਬੋ ਰਿਹਾ ਜੀ ਪੰਜਾਬ ਨੂੰ।
ਕੀ ਤੁਸੀਂ ਕੀ ਮੰਨਦੇ ਹੋਗੇ ਕਿ ਜਦੋਂ ਪਾਣੀ ਛੱਡਿਆ ਜਾਣਾ ਚਾਹੀਦਾ ਸੀ ਜਿੰਨਾ, ਜਿਵੇਂ ਤੁਹਾਨੂੰ ਲੱਗਦਾ ਛੱਡਦੇ ਤਾਂ ਇਹ ਹਾਲਾਤ ਨਾ ਹੁੰਦੇ, ਕੀ ਉਹ ਜਾਣਬੁੱਝ ਕੇ ਨਹੀਂ ਛੱਡਿਆ ਗਿਆ, ਉਹਦੇ ਪਿੱਛੇ ਸਾਜ਼ਿਸ਼ ਆ ਕੋਈ?
ਵੀਹ ਫੁੱਟ ਜਦੋਂ ਤੁਹਾਡੇ ਕੋਲ ਅਵੇਲੇਬਲ ਆ ਤਾਂ ਤੁਸੀਂ ਸਡਨਲੀ ਇੱਕ ਦਿਨ ਪਾਣੀ ਕਿਉਂ ਛੱਡਦੇ ਹੋ? ਤੇ ਡੈਮ ਬਣਾਉਂਦੇ ਤੇ ਇਸ ਕਰਕੇ ਆ ਨਾ ਵੀ ਪਾਣੀ ਤੇਜ਼ ਆਵੇ ਘੱਟ ਆਵੇ, ਆਪਾਂ ਉਹਨੂੰ ਪਾਣੀ ਨੂੰ ਰੈਗੂਲੇਟ ਕਰ ਸਕਦੇ।
ਜਿਵੇਂ ਤੁਸੀਂ ਕਹਿੰਦੇ ਪਿਛਲੇ ਫਲੱਡ ਨੇ, ਅਠਾਸੀ ਵਾਲੇ ਨੇ ਜਾਂ ਤਰਾਨਵੇਂ ਵਾਲੇ ਨੇ ਜਾਂ ਸੰਤਾਲੀ ਵਾਲੇ ਨੇ, ਉਦੋਂ ਕੀ ਫਿਰ ਮਤਲਬ ਉਹਨਾਂ ਤੋਂ ਕੋਈ ਹਰ ਜਦੋਂ ਕੋਈ ਚੀਜ਼ ਵਾਪਰਦੀ ਆ, ਆਮ ਇੱਕ ਬੰਦੇ ਦਾ ਸੁਭਾਅ ਸਿੱਖਦਾ, ਤਾਂ ਫਿਰ ਉਹਨਾਂ ਤੋਂ ਕੁਝ ਨਹੀਂ ਸਿੱਖਿਆ।
ਹੂੰ ਉੱਨੀ ਸੌ ਅਠਾਸੀ ਦੇ ਵਿੱਚ ਜੀ ਇਹਨਾਂ ਨੇ ਉਹਦੀ ਮੈਂ ਕਿਹਾ ਸਿਲਵਰ ਜੁਬਲੀ ਜਾਂ ਦੂਸਰਾ ਮਨਾਉਣਾ ਸੀਗਾ ਡੈਮ ਦਾ, ਤੇ ਉਦੋਂ ਇੱਕ ਇਹਨਾਂ ਦਾ ਇਹ ਸੀਗਾ ਕਿ ਸੋਲਾਂ ਸੌ ਨੱਬੇ ਫੁੱਟ ਹਾਈਟ ਹੈਗੀ ਹੈ ਡੈਮ ਦੀ ਟੋਟਲ ਜਿਹੜਾ ਮੈਕਸੀਮਮ ਹੋਏ, ਤੇ ਅਸੀਂ ਇਹਨੂੰ ਸੋਲਾਂ ਸੌ ਅਠਾਸੀ ਫੁੱਟ ਤੱਕ ਭਰ ਕੇ ਵੇਖਾਂਗੇ ਇੱਕ ਵਾਰ। ਜਦੋਂ ਸੋਲਾਂ ਸੌ ਸਤਾਸੀ ਪੁਆਇੰਟ ਪੰਜ ਤੱਕ ਭਰਿਆ ਗਿਆ ਤੇ ਉਧਰੋਂ ਬਾਰਿਸ਼ਾਂ ਤੇਜ਼ ਹੋ ਗਈਆਂ ਸਤੰਬਰ ਦੇ ਐਂਡ 'ਚ, ਤਾਂ ਉਹਨਾਂ ਨੇ ਪਾਣੀ ਛੱਡਤਾ। ਉਹਦੇ ਵਿੱਚ ਨੁਕਸਾਨ ਬਹੁਤ ਹੋਇਆ, ਪਿੰਡਾਂ ਦੇ ਪਿੰਡ ਡੁੱਬ ਗਏ, ਪੰਜਾਬ ਦਾ ਉਹ ਬਹੁਤ ਮਾੜਾ ਫਲੱਡ ਸੀ।
ਅਠਾਸੀ 'ਚ ਵੀ ਆਪਾਂ ਜੇ ਕਹੀਏ, ਅਠਾਸੀ 'ਚ ਸਿਰਫ ਸਿਲਵਰ ਜੁਬਲੀ ਮਨਾਉਣ ਦੇ ਲਈ ਪੰਜਾਬ ਡੁੱਬਿਆ।
ਇਹ ਸਿਲਵਰ ਜੁਬਲੀ ਹੋ ਸਕਦਾ ਬਹਾਨਾ ਹੋਵੇ, ਉਹਨਾਂ ਦੇ ਨਾਂ 'ਚ ਜਿਹੜੀ ਮਿਲੀਟੈਂਟ ਮੂਵਮੈਂਟ ਸੀ ਉਹ ਉਸ ਇਲਾਕੇ 'ਚ, ਉਹਨਾਂ ਦੇ ਮੰਡ ਦੇ ਇਲਾਕੇ 'ਚ ਉਹਨਾਂ ਦੇ ਅਠਾਰਾਂ ਸੀ ਜਾਂ ਉਹਨਾਂ ਨੂੰ ਵੀ ਡਿਸਟਰੋਏ ਕੀਤਾ ਉਸਨੇ, ਤਾਂ ਉਹਦਾ ਇੱਕ ਆਬਜੈਕਟਿਵ ਉਹ ਵੀ ਹੋ ਸਕਦਾ ਤੇ ਉਹ ਕੀਤਾ ਵੀ ਹੋਇਆ ਵੀ ਆ, ਉਹਨਾਂ ਦਾ ਪੂਰਾ ਉਹਦਾ ਡਰ ਵੀ ਪਾਇਆ ਹੋ ਸਕਦਾ ਪੰਜਾਬ ਦੇ ਲੋਕਾਂ 'ਤੇ ਕਿ ਅਸੀਂ ਇਹ ਕਰ ਸਕਦੇ ਹਾਂ ਤੁਹਾਡੇ ਨਾਲ।
ਤੁਸੀਂ ਵੀ ਕੋਈ ਪਹਿਲ ਕਦਮੀ ਲੈ ਰਹੇ ਹੋਗੇ?
ਪਰ ਡੈਫੀਨੇਟਲੀ ਇਹ ਇਹ ਜਿਹਾ ਜਿਹੜਾ ਕੰਮ ਹੋ ਰਿਹਾ ਉਹਨੂੰ ਰੋਕਾਂਗੇ ਜ਼ਰੂਰ। ਇਹ ਨਹੀਂ ਕਿ ਵੀ ਕੇਂਦਰ ਆਪਦੀ ਮਨਮਰਜ਼ੀ ਕਰੇ ਤੇ ਪੰਜਾਬ ਦੇ ਲੋਕਾਂ ਦੀ ਤਬਾਹੀ ਕਰ ਦੇਵੇ। ਜੇ ਅਸੀਂ ਡੁੱਬਣਾ ਉਹਦੇ ਕਰਕੇ ਅਸੀਂ ਆ, ਜੇ ਨੁਕਸਾਨ ਸਾਡਾ ਹੋਣਾ ਸਾਡੀ ਧਰਤੀ ਦਾ, ਤਾਂ ਉੱਥੇ ਪਾਣੀ ਚੱਲਣਾ ਜਾਂ ਨਹੀਂ ਚੱਲਣਾ ਜਾਂ ਪਾਣੀ ਦਾ ਕੀ ਫੈਸਲੇ ਲੈਣੇ ਆ ਉਹ ਤਾਂ ਪੰਜਾਬ ਲਵੇ।
Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਪੰਜਾਬ 'ਚ ਹੜ੍ਹ ਫੇਰ ਆ ਗਏ ਨੇ। ਹੜ੍ਹਾਂ ਨੂੰ ਲੈ ਕੇ ਇਸ ਵਾਰ ਸਭ ਤੋਂ ਵੱਡੇ ਸਵਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਉੱਠ ਰਹੇ ਨੇ, ਭਾਖੜਾ ਡੈਮ ਤੇ ਉੱਠ ਰਹੇ ਨੇ ਕਿ ਡੈਮ ਤੋਂ ਜੋ ਪਾਣੀ ਛੱਡਿਆ ਜਾ ਰਿਹਾ ਹੈ, ਬਾਰਾਂ ਤਰੀਕ ਨੂੰ ਪਾਣੀ ਆਉਣਾ ਸ਼ੁਰੂ ਹੁੰਦਾ ਹੈ ਔਰ ਇੱਕਦਮ ਪਾਣੀ ਰਿਲੀਜ਼ ਕੀਤਾ ਜਾਂਦਾ ਹੈ। ਪਹਿਲਾਂ ਥੋੜਾ ਰਿਲੀਜ਼ ਕੀਤਾ ਜਾਂਦਾ, ਪਹਿਲਾਂ ਜ਼ਿਆਦਾ ਕਿਉਂ ਨਹੀਂ ਰਿਲੀਜ਼ ਕੀਤਾ ਗਿਆ? ਕੀ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ? ਬਹੁਤ ਸਾਰੇ ਇੰਟੈਲੈਕਚੁਅਲ ਪੰਜਾਬ 'ਚ ਜਾਂ ਇਹਨਾਂ ਮਸਲਿਆਂ ਨੂੰ ਜਾਣਨ ਵਾਲੇ ਇਹਨੂੰ ਇੱਕ ਸਾਜ਼ਿਸ਼ ਦੇ ਰੂਪ 'ਚ ਵੀ ਦੇਖ ਰਹੇ ਨੇ। ਇਸੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ajaypal brar ਨੇ, ਕੀ ਭਾਖੜਾ ਦਾ ਪਾਣੀ ਜਾਣਬੁੱਝ ਕੇ ਇਸ ਤਰ੍ਹਾਂ ਛੱਡਿਆ ਜਾਂਦਾ ਕਿ ਪੰਜਾਬ 'ਚ ਹੜ੍ਹ ਆ ਜਾਣ? ਜੇ ਫਿਰ ਅਜਿਹਾ ਨਹੀਂ ਹੈ ਤਾਂ ਫਿਰ ਉੱਨੀ ਸੌ ਅਠਾਸੀ ਦੇ ਹੜ੍ਹਾਂ ਤੋਂ ਅਸੀਂ ਕੀ ਸਿੱਖਿਆ, ਜਾਂ ਉਹ ਤੋਂ ਪਹਿਲਾਂ ਜਿੰਨੇ ਹੜ੍ਹ ਆਏ, ਤਰਾਨਵੇਂ 'ਚ ਆਏ, ਅਠਾਸੀ 'ਚ ਆਏ, ਉਹਨਾਂ ਹੜ੍ਹਾਂ ਤੋਂ ਅਸੀਂ ਸਿੱਖਿਆ ਕੀ ਲੈਂਦੇ ਹਾਂ? ਜਾਂ ਫਿਰ ਬੋਰਡ ਬਹੁਤ ਹੀ ਮਕੈਨੀਕਲੀ ਕੰਮ ਕਰਦਾ ਗਾ, ਹਿਊਮਨ ਲਾਈਫਸ ਨੂੰ ਨਹੀਂ ਦੇਖਦਾ, ਪੰਜਾਬ ਦੀ ਧਰਤੀ ਨੂੰ ਨਹੀਂ ਦੇਖਦਾ, ਪੰਜਾਬ ਦਾ ਕੋਈ ਫਿਕਰ ਨਹੀਂ ਹੈਗਾ ਭਾਖੜਾ ਡੈਮ ਵਾਲਿਆਂ ਨੂੰ, ਕਿਉਂਕਿ ਪੰਜਾਬ ਦੀ ਬਰਬਾਦੀ ਦੀ ਇਬਾਰਤ ਭਾਖੜਾ ਡੈਮ ਲਿਖਦਾਗਾ ਤੇ ਡੈਮ ਬਣਦੇ ਨੇ ਪੂਰੀ ਦੁਨੀਆ 'ਚ ਬਣੇ ਹੋਏ। ਇਸੇ ਤੇ ਗੱਲਬਾਤ ਕਰਾਂਗੇ, AjaypalBrar ਸਾਡੇ ਨਾਲ ਨੇ। ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲਾ ਸਵਾਲ ਮੇਰਾ ਹੀ ਕਿ ਭਾਖ ਪਹਿਲਾਂ ਤਾਂ ਸਮਝਾ ਦਿਓ ਥੋੜ੍ਹਾ ਜਿਹਾ ਕਦੋਂ ਪਾਣੀ ਕਿੰਨਾ ਛੱਡਿਆ ਗਿਆ ਤੇ ਇਹ ਸਾਜ਼ਿਸ਼ ਤੁਹਾਨੂੰ ਕਿਉਂ ਨਜ਼ਰ ਆਉਂਦੀ ਹੈ, ਜਾਂ ਬਹੁਤ ਸਾਰੇ ਲੋਕ ਇਹਨੂੰ ਸਾਜ਼ਿਸ਼ ਦੇ ਰੂਪ 'ਚ ਦੇਖ ਰਹੇ ਨੇ।
ਆਏਂ ਆ ਜੀ ਕਿ ਜਦੋਂ ਅਠਾਸੀ ਚ floods ਆ ਗਏ ਸੀਗੇ, ਉਦੋਂ ਬਾਅਦ ਜੋ ਲਰਨਿੰਗਸ ਹੋਈਆਂ ਡੈਮ ਦੇ ਵਿੱਚ ਜਾਂ ਉਹਨਾਂ ਨੇ ਜੋ ਨਵੇਂ ਰੋਸਟਰਸ ਸੈੱਟ ਕੀਤੇ, ਉਹਦੇ ਵਿੱਚ ਮੋਟੇ ਤੌਰ ਤੇ ਇਹ ਰੱਖਿਆ ਗਿਆ ਕਿ ਵੀ ਪੰਦਰਾਂ, ਇੱਕ ਤਾਂ ਜੁਲਾਈ ਮਈ ਦਾ ਅੰਤ, ਇੱਕ ਅੱਧ ਜੁਲਾਈ, ਅੱਧ ਜੁਲਾਈ ਮਤਲਬ ਪੰਦਰਾਂ ਜੁਲਾਈ ਨੂੰ ਲੈਵਲ ਕਿੰਨਾ ਹੋਣਾ ਚਾਹੀਦਾ ਡੈਮ ਦਾ, ਅਤੇ ਉਹ ਤੋਂ ਬਾਅਦ ਪੰਦਰਾਂ ਆਪਣਾ ਅਗਸਤ ਨੂੰ ਲੈਵਲ ਕਿੰਨਾ ਹੋਣਾ ਚਾਹੀਦਾ। ਪੰਦਰਾਂ ਜੁਲਾਈ ਨੂੰ ਉਹਨਾਂ ਨੇ ਮਿੱਥ ਲਿਆ ਕਿ ਵੀ ਸੋਲਾਂ ਸੌ ਪੰਜਾਹ ਫੁੱਟ 'ਤੇ ਹੋਣਾ ਚਾਹੀਦਾ ਡੈਮ ਦਾ ਲੈਵਲ ਅਤੇ ਪੰਦਰਾਂ ਅਗਸਤ ਨੂੰ ਇਹ ਸੋਲਾਂ ਸੌ ਸੱਤਰ ਫੁੱਟ 'ਤੇ ਹੋਣਾ ਚਾਹੀਦਾ, ਅਤੇ ਇੰਟਰਵੀਨਿੰਗ ਟਾਈਮ 'ਚ ਜਿਹੜੀ ਬਾਰਿਸ਼ ਪੈਂਦੀ ਆ ਉਹਦੇ 'ਚ ਇੰਨਾ ਸਟੋਰ ਕਰਾਂਗੇ, ਓਨਾ ਆਪਾਂ ਚੱਲਦਾ ਰਹੂਗਾ। ਹੁਣ ਜੇ ਆਪਾਂ ਉਸੇ ਮਾਪਦੰਡ ਦੇ ਉੱਤੇ ਜੇ ਉਹ ਕੰਮ ਕਰਦੇ, ਤਾਂ ਜੇ ਉਸੇ ਦੇ ਉੱਤੇ ਵੀ ਆਪਾਂ ਲੈਂਦੇ ਹਾਂ, ਤਾਂ ਉਹਨਾਂ ਨੇ ਉਨੱਤੀ ਆਪਣੇ ਕੋਲੇ ਜੇ ਫਿਗਰਸ ਹੈਗੇ ਆ, ਉਹ ਹੈਗੇ ਆ ਵੀ ਗਿਆਰਾਂ ਅਗਸਤ ਨੂੰ ਜਿਹੜਾ ਉਹਨਾਂ ਨੇ ਪਾਣੀ ਉਹਨਾਂ ਕੋਲੇ ਕਿੰਨਾ ਆਇਆ ਅਤੇ ਕਿੰਨਾ ਛੱਡਿਆ। ਜਿਹੜੀ ਦਸ ਅਗਸਤ ਨੂੰ ਜਾਂ ਦਸ ਦੀ ਰਾਤ ਨੂੰ ਜੋ ਪਾਣੀ ਪੈਣਾ ਸ਼ੁਰੂ ਹੋਇਆ, ਬਾਰਿਸ਼ ਜਾਂ ਫਲੋ ਫਲੋ ਆਏ ਆਣੇ, ਇਹ ਤਾਂ ਨਹੀਂ ਨਾ ਵੀ ਇੱਕਦਮ ਅਚਾਨਕ ਡਿੱਗ ਜਾਂਦਾ ਪਿੱਛੋਂ, ਹਾਂ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਹਾਂ ਛਪੰਜਾ ਹਜ਼ਾਰ ਕਿਊਸਿਕ ਆਇਆ, ਉਹਨਾਂ ਨੇ ਇਕਤਾਲੀ ਬਿਆਲੀ ਹਜ਼ਾਰ ਕਿਊਸਿਕ ਛੱਡਤਾ।
ਹਾਂ, ਪੰਜਾਹ ਹਜ਼ਾਰ ਕਿਊਸਿਕ ਆਇਆ, ਪੰਜਾਹ ਹਜ਼ਾਰ ਕਿਊਸਿਕ।
ਇਹ ਇਕਤਾਲੀ ਬਿਆਲੀ ਹਜ਼ਾਰ ਹੀ ਪਿੱਛੋਂ ਛੱਡਦੇ ਆ ਰਹੇ ਸੀ, ਉਹਨਾਂ ਨੇ ਵਧਾਇਆ ਨਹੀਂ। ਇਹ ਤੋਂ ਬਾਅਦ ਅਗਲੇ ਦਿਨ ਫੇਰ ਬਾਰਿਸ਼ ਹੋਰ ਵੱਧ ਗਈ ਹੈ, ਬਾਰਿਸ਼ ਵੱਧਦੀ ਵੱਧਦੀ ਇੰਨੀ ਹੋ ਗਈ ਕਿ ਵੀ ਬਹੱਤਰ ਤਿਹੱਤਰ ਹਜ਼ਾਰ ਜਾਂ ਪਝੱਤਰ ਹਜ਼ਾਰ ਕਿਊਸਿਕ ਅਗਾਂਹ ਬਾਰਾਂ ਤੇਰਾਂ ਨੂੰ ਆਉਣਾ ਸ਼ੁਰੂ ਹੋ ਗਿਆ ਡੈਮ ਦੇ ਵਿੱਚ। ਜਦੋਂ ਇੰਨਾ ਆਉਣਾ ਸ਼ੁਰੂ ਹੋ ਗਿਆ, ਉਹਨਾਂ ਨੇ ਫੇਰ ਵੀ ਨਹੀਂ ਆਪਦਾ ਫਲੋ ਵਧਾਇਆ, ਫੇਰ ਵੀ ਉਹ ਬਿਆਲੀ ਹਜ਼ਾਰ 'ਤੇ ਰੱਖਿਆ। ਡੈਮ ਦਾ ਲੈਵਲ ਵੀ ਜਿਹੜਾ ਉਹ ਮਿੱਥ ਰਹੇ ਸੀ ਜਿੱਥੇ ਜਾਣਾ ਉਹਦੇ ਨਾਲੋਂ ਵਧਣਾ ਸ਼ੁਰੂ ਹੋ ਗਿਆ। ਸੋਲਾਂ ਚੌਦਾਂ ਸੌ ਅਠਾਹਠ ਦੇ ਆਸ-ਪਾਸ ਫੁੱਟ ਦੇ ਉੱਤੇ ਡੈਮ ਆ ਗਿਆ ਸੀਗਾ, ਜਿਹੜਾ ਕਿ ਜੇ ਹਲੇ ਮੀਂਹ ਹੋਰ ਆਉਂਦਾ ਤਾਂ ਉਹਨੇ ਹੋਰ ਕ੍ਰਾਸ ਕਰ ਰਿਹਾ ਸੀਗਾ। ਚੌਦਾਂ ਤੇ ਪੰਦਰਾਂ ਅਗਸਤ ਨੂੰ ਬਾਰਿਸ਼ ਇੱਕ ਲੱਖ ਕਿਊਸਿਕ ਤੋਂ ਕ੍ਰਾਸ ਕਰਨੀ ਸ਼ੁਰੂ ਹੋ ਗਈ, ਮਤਲਬ ਬਾਰਿਸ਼ ਦਾ ਜਿਹੜਾ ਪਾਣੀ ਆਉਣਾ ਸ਼ੁਰੂ ਹੋ ਗਿਆ, ਇੱਕ ਲੱਖ ਦਸ ਹਜ਼ਾਰ ਕਿਊਸਿਕ, ਸਵਾ ਲੱਖ ਕਿਊਸਿਕ ਆਉਣਾ ਸ਼ੁਰੂ ਹੋ ਗਿਆ। ਪਾਣੀ ਦੀ ਜਿਹੜੀ ਮਾਤਰਾ ਵਧਾਈ ਗਈ ਉਹ ਮਹਿਜ਼ ਪੰਜ ਸੱਤ ਹਜ਼ਾਰ ਕਿਊਸਿਕ ਵਧਾਈ ਗਈ। ਸੋ ਨੈਚੁਰਲੀ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਗਿਆ। ਫਿਰ ਅਚਾਨਕ ਹੀ ਸੋਲਾਂ ਤਰੀਕ ਨੂੰ ਛਿਆਸੀ ਹਜ਼ਾਰ ਕਿਊਸਿਕ ਛੱਡਤਾ। ਜੇ ਇਹੀ ਫਲੋ ਮੇਨਟੇਨ ਕਰਨਾ ਸੀ ਜਾਂ ਆਪਦੇ ਰੋਸਟਰ ਦੇ ਹਿਸਾਬ ਨਾਲ ਵੀ ਉਹਨਾਂ ਨੇ ਚੱਲਣਾ ਸੀ, ਤਾਂ ਜਿੱਦਣ ਉਹਨਾਂ ਕੋਲੇ, ਚਲੋ ਪਹਿਲੇ ਦਿਨ ਨਾ ਛੱਡਦੇ, ਪਰ ਦੂਸਰੇ ਦਿਨ ਜਦੋਂ ਫਲੋ ਵੱਧ ਗਿਆ, ਇੱਕਦਮ ਦਸ ਫੁੱਟ ਲੈਵਲ ਚੱਕਿਆ ਗਿਆ ਡੈਮ ਦਾ, ਤਾਂ ਉੱਦਣ ਉਹਨਾਂ ਨੂੰ ਘੱਟੋ ਘੱਟ ਉਹ ਬਿਆਲੀ ਹਜ਼ਾਰ ਤੋਂ ਵਧਾ ਕੇ ਪੰਜਾਹ ਬਵੰਜਾ ਹਜ਼ਾਰ ਜਾਂ ਪਚਵੰਜਾ, ਘੱਟੋ ਘੱਟ ਵੀਹ ਪਰਸੈਂਟ ਇਨਕਰੀਜ਼ ਤਾਂ ਕਰਦੇ। ਜੇ ਉਹ ਵਾਧਾ ਰਹਿੰਦਾ ਤਾਂ ਜਿੱਦਣ ਛਿਆਸੀ ਹਜ਼ਾਰ ਛੱਡਿਆ ਉੱਦਣ ਵੀ ਛਪੰਜਾ ਕੁ ਹਜ਼ਾਰ ਪਾਣੀ ਛੱਡਣਾ ਪੈਣਾ ਸੀ, ਜਿਹਦੇ ਨਾਲ ਅੱਗੇ ਪ੍ਰੈਸ਼ਰ ਨਹੀਂ ਪੈਣਾ ਸੀ।
ਪ੍ਰੈਸ਼ਰ ਕਿਉਂ ਪੈਂਦਾ? ਕਿਉਂਕਿ ਵੇਖੋ, ਹਲੇ ਪਿਛਲੇ ਹੜ੍ਹ ਹੋ ਕੇ ਹਟੇ ਸੀ। ਜਦੋਂ ਹੜ੍ਹ ਹੋ ਕੇ ਹਟੇ ਹੁੰਦੇ ਤਾਂ ਸਿਲਟ ਬਹੁਤ ਜ਼ਿਆਦਾ ਆ ਜਾਂਦੀ ਹੈ, ਤੇ ਉਹ ਸਿਲਟ ਕਿੱਥੇ ਜਮ੍ਹਾਂ ਹੋਈ ਆਪਾਂ ਨੂੰ ਪਤਾ ਨਹੀਂ। ਤਾਂ ਜਦੋਂ ਉਹ ਛੱਡਿਆ ਗਿਆ ਤਾਂ ਰੋਪੜ ਜਿਹੜਾ ਹੈੱਡਵਰਕਸ ਆ, ਉਹ ਤਾਂ ਸਿਰਫ ਡਿਵਰਸ਼ਨਰੀ ਹੈੱਡਵਰਕ ਹੈਗਾ, ਉਹਦਾ ਉਹਨੇ ਕੋਈ ਰੋਕ ਠੱਲ ਨਹੀਂ ਪਾ ਸਕਦਾ ਸੀ, ਜਾਂ ਨੰਗਲ ਵਾਲਾ ਵੀ ਡਿਵਰਸ਼ਨਰੀ ਹੈਗਾ, ਜਾਂ ਅੱਗੇ ਇਵਨ ਹਰੀਕੇ ਵਾਲਾ ਵੀ ਉਵੇਂ ਹੀ ਆ। ਤਾਂ ਉੱਥੇ ਜਦੋਂ ਸਿਲਟਿੰਗ ਹੋਈ ਵੀ ਸੀ ਤਾਂ ਨੈਚੁਰਲ ਸਾਡੇ ਕੋਲ floods ਆਉਣੇ ਹੀ ਆਉਣੇ ਸੀਗੇ ਜੀ।
ਹੂੰ ਹੂੰ ਕੀ ਤੁਸੀਂ ਕੀ ਮੰਨਦੇ ਹੋਗੇ ਕਿ ਜਦੋਂ ਪਾਣੀ ਛੱਡਿਆ ਜਾਣਾ ਚਾਹੀਦਾ ਸੀ ਜਿੰਨਾ, ਜਿਵੇਂ ਤੁਹਾਨੂੰ ਲੱਗਦਾ ਇਹ ਛੱਡਦੇ ਤਾਂ ਇਹ ਹਾਲਾਤ ਨਾ ਹੁੰਦੇ, ਕੀ ਉਹ ਜਾਣਬੁੱਝ ਕੇ ਨਹੀਂ ਛੱਡਿਆ ਗਿਆ, ਉਹਦੇ ਪਿੱਛੇ ਸਾਜ਼ਿਸ਼ ਆ ਕੋਈ?
ਵੇਖੋ, ਇੱਕ ਗੱਲ ਤਾਂ ਬੜੀ ਸਾਰੇ ਜਿੰਨੇ ਵੀ ਲੋਕ ਪਾਣੀ ਨਾਲ ਕਨੈਕਟਡ ਆ, ਚਾਹੇ ਉਹ ਕੋਈ ਇੰਜੀਨੀਅਰਸ ਹੈਗੇ ਆ, ਚਾਹੇ ਕੋਈ ਬਿਊਰੋਕਰੈਟਸ ਆ, ਚਾਹੇ ਕੋਈ ਵੀ, ਉਹ ਪਹਿਲਾਂ ਹੀ ਕਹਿ ਇੱਕ ਗੱਲ ਆਪਾਂ ਅਗਾਹ ਕਰਦੇ ਆ ਵੀ ਕਿ ਤੀਹ ਸਤੰਬਰ ਤੱਕ ਤਕਰੀਬਨ ਪੰਜਾਬ ਦਾ ਰੇਨੀ ਸੀਜ਼ਨ ਰਹਿੰਦਾ। ਜਿਹੜੇ ਉੱਨੀ ਸੌ ਅਠਾਸੀ ਦੇ floods ਆਏ ਸੀ, ਉਹ ਅਖੀਰਲੇ ਹਫ਼ਤਿਆਂ 'ਚ ਹੀ ਆਏ ਸੀ ਸਤੰਬਰ ਦੇ 'ਚ। ਤਾਂ ਆਪਣੇ ਕੋਲੇ ਉਹ ਇੱਕ ਪਛਾਣ ਪੁਰਾਣਾ ਰਿਕਾਰਡ ਅਵੇਲੇਬਲ ਆ। ਹੁਣ ਇਹਦੇ ਵਿੱਚ ਵੇਖੋ, ਸਿੱਧਾ ਸਿੱਧਾ ਕਾਰਨ ਤਾਂ ਇਹ ਕਿ ਆਪਦਾ ਰੋਸਟਰ ਵੀ ਨਹੀਂ ਫੋਲੋ ਹੋਇਆ। ਜੇ ਮਕੈਨੀਕਲ ਵੀ ਫੋਲੋ ਕਰਦੇ ਹੋ, ਜੇ ਆਪਾਂ ਇਹ ਕਹਿੰਦੇ ਆ ਵੀ ਉਹਨਾਂ ਨੇ ਜੋ, ਵੈਸੇ ਤਾਂ ਉੱਥੇ ਜਿਹੜੀ ਕਮੇਟੀ ਬਣੀ ਵੀ ਉਹ ਐਡਹੌਕ ਕਮੇਟੀ ਆ। ਜਦੋਂ ਤੋਂ ਡੈਮ ਸੇਫਟੀ ਬਿੱਲ ਆਇਆ, ਪਹਿਲੀ ਗੱਲ ਤਾਂ ਪੰਜਾਬ ਦੀ ਕਮੇਟੀ ਚੋਂ ਪੰਜਾਬ ਨੂੰ ਬਿਲਕੁਲ ਕੱਢਤਾ, ਮਨਫੀ ਕਰਤਾ ਉਹਦੇ ਵਿੱਚੋਂ। ਕਮੇਟੀ ਵੀ ਕੋਈ ਐਵੇਂ ਐਡਹੌਕ ਹੀ ਬਣੀ, ਜਿਹੜਾ ਬੋਰਡ ਬਣਿਆ ਹੋਇਆ ਉਹ ਐਡਹੌਕ ਆ। ਉਹ ਉਹ ਜਿਹੜਾ ਐਡਹੌਕ ਬੋਰਡ ਆ, ਉਹਨੇ ਜੇ ਉਹ ਮਕੈਨੀਕਲ ਡਿਸੀਜਨ ਵੀ ਲੈਂਦਾ ਤਾਂ ਉਹ ਆਪਦੇ ਰੋਸਟਰ ਨੂੰ ਵੇਖ ਕੇ ਵੀ ਡਿਸੀਜਨ ਲੈਂਦਾ, ਤਾਂ ਉਹਨਾਂ ਨੂੰ ਪਾਣੀ ਵੱਧ ਛੱਡਣਾ ਚਾਹੀਦਾ ਸੀ। ਸੋ ਉੱਥੋਂ ਐਂ ਲੱਗਦਾ ਇੱਕ ਮਤਲਬ ਜਿਹੜਾ ਵੱਡਾ ਰੀਜ਼ਨ ਆ, ਉਹ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਕੇਂਦਰ ਸਰਕਾਰ ਆ, ਉਹ ਇਸ ਤਰ੍ਹਾਂ ਦੀ ਸਥਿਤੀ ਪੰਜਾਬ 'ਚ ਕ੍ਰੀਏਟ ਕਰਨਾ ਚਾਹੁੰਦੀ ਹੈ ਜਿਹਦੇ ਨਾਲ ਕੋਈ ਡੀਸਟੇਬਲਾਈਜੇਸ਼ਨ ਹੋਵੇ ਜਾਂ ਜਿਸ ਤਰੀਕੇ ਨਾਲ ਥੋੜ੍ਹਾ ਜਿਹਾ ਹਫੜਾ ਦਫੜੀ ਮਚੇ। ਕੀ ਉਹ ਉਹਦੇ ਮੰਤਵ ਕੀ ਹੈਗਾ? ਕਿ ਉਹ ਪ੍ਰੈਜ਼ੈਂਟ ਇਸ ਸਰਕਾਰ ਨੂੰ ਹਿਲਾਉਣਾ ਚਾਹੁੰਦੀ ਆ ਜਾਂ ਇਹਨੂੰ ਪ੍ਰੋਬਲਮ 'ਚ ਪਾਉਣਾ ਚਾਹੁੰਦੀ ਆ, ਕਿ ਕੋਈ ਉਹਨਾਂ ਦੇ ਹੋਰ ਵੱਡੇ ਏਮਸ ਆ, ਉਹ ਆਪਾਂ ਨਹੀਂ ਕਹਿ ਸਕਦੇ। ਪਰ ਜਿਵੇਂ ਗਵਰਨਰ ਨਾਲ ਕੁਝ ਦਿਨ ਪਹਿਲਾਂ ਮੀਟਿੰਗ ਹੋਈ, ਇੰਟਰਵਿਊ ਦਿੱਤਾ ਗਵਰਨਰ ਨੇ ਜਾਂ ਗੱਲਾਂ ਕੀਤੀਆਂ ਸਰਕਾਰ ਦੇ ਅਗੇਂਸਟ, ਉੱਥੋਂ ਇਹ ਲੱਗਦਾ ਕਿ ਹੋ ਸਕਦਾ ਉਹ ਸੂਬਾ ਸਰਕਾਰ ਨੂੰ ਤੰਗ ਕਰਨ ਵਾਸਤੇ ਵੀ ਇਹ ਕੀਤਾ ਹੋ ਸਕਦਾ।
ਹੂੰ ਹੂੰ ਤਾਂ ਤੁਹਾਨੂੰ ਆਪਾਂ ਸੂਬਾ ਨੂੰ ਵੀ ਚਲੋ ਸਰਕਾਰ ਨੂੰ ਵੀ ਸਾਈਡ ਤੇ ਰੱਖ ਦਿੰਦੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ ਆਪਾਂ। ਕੀ ਪਾਣੀ ਪੰਜਾਬ ਨੂੰ ਤੰਗ ਕਰਨ ਲਈ ਛੱਡਿਆ ਗਿਆ? ਕੀ ਇਹ ਪੰਜਾਬ ਖਿਲਾਫ ਸਾਜ਼ਿਸ਼ ਹੈ ਭਾਖੜਾ ਡੈਮ ਵਾਲਿਆਂ ਦੀ?
ਵੇਖੋ, ਇੱਕ ਗੱਲ ਤਾਂ ਹੈ ਕਿ ਪੰਜਾਬ ਦਾ ਨੁਕਸਾਨ ਤਾਂ ਹੋਇਆ ਹੀ ਆ। ਮਤਲਬ ਆਪਾਂ ਜੇ ਸਿੱਧਾ ਸਿੱਧਾ ਵੀ ਵੇਖੀਏ ਕਿ ਉਹਨਾਂ ਨੇ ਜਿਸ ਤਰੀਕੇ ਨਾਲ ਪਾਣੀ ਛੱਡਿਆ ਤੇ ਜਿਸ ਤਰੀਕੇ ਨਾਲ ਹਲੇ ਵੀ ਕਹਿ ਰਹੇ ਵੀ ਪੰਜ ਦਿਨ ਆਊਗਾ, ਤੇ ਹਲੇ ਆਪਣਾ ਬਾਰਿਸ਼ ਦਾ ਸੀਜ਼ਨ ਚੱਲ ਰਿਹਾ ਹੈ। ਹੁਣ ਜਿਹੜਾ ਪਾਣੀ ਅੱਗੇ ਆ ਰਿਹਾ, ਉਹਨੇ ਪਾਣੀ ਨੇ ਡੁਬੋਇਆ ਵੀ ਆ, ਪ੍ਰੋਬਲਮ ਵੀ ਕੀਤੀ ਆ। ਉਹਨਾਂ ਨੇ ਦੋ ਜਗ੍ਹਾ ਆਪਾਂ ਨੂੰ ਨੁਕਸਾਨ ਕੀਤਾ। ਇੱਕ ਤਾਂ ਉਹਨੇ ਰੋਪੜ ਦੇ ਤੋਂ ਪਹਿਲਾਂ, ਹੈੱਡਵਰਕਸ ਤੋਂ ਪਹਿਲਾਂ ਨੁਕਸਾਨ ਕੀਤਾ, ਫਿਰ ਅੱਗੇ ਜਾ ਕੇ ਜਿੱਥੇ ਬਿਆਸ ਤੇ ਸਤਲੁਜ ਮਿਲਦੇ ਆ, ਉਦੋਂ ਪਹਿਲਾਂ ਕੋਟ ਈਸੇ ਖਾਂ ਦਾ ਏਰੀਆ ਜਾਂ ਸੁਲਤਾਨਪੁਰ ਲੋਧੀ ਦੇ ਏਰੀਆ ਹੈਗਾ, ਇਸ ਏਰੀਆ ਦੇ ਵਿੱਚ, ਦੁਆਬੇ ਦੇ ਵਿੱਚ ਉਹਨੇ ਫਿਰ ਉੱਥੇ ਵੀ ਪਾੜ ਪਾਏ ਆ ਤੇ ਨੁਕਸਾਨ ਕੀਤਾ। ਸੋ ਕਿੰਨੇ ਹੀ ਲੋਕ ਬੇਘਰ ਹੋਏ ਆ, ਮਤਲਬ ਬੁਰੀ ਹਾਲਤ ਹੈਗੀ ਆ ਲੋਕਾਂ ਦੀ, ਲੋਕ ਘਿਰੇ ਵੇ ਹੈਗੇ ਆ। ਸੋ ਪੰਜਾਬ ਦਾ ਨੁਕਸਾਨ ਤਾਂ ਡੈਫੀਨੇਟਲੀ ਹੋਇਆ ਹੀ ਹੋਇਆ। ਇਹ ਕਿਉਂ ਹੋਇਆ ਜਾਂ ਕੀ ਕੀ ਰੀਜ਼ਨਸ ਹੈ ਇਹਦੀਆਂ, ਇਹ ਐਨਾਲਿਸਿਸ ਹੋਣਾ ਜ਼ਰੂਰੀ ਹੈ ਜੀ।
ਜਿਵੇਂ ਤੁਹਾਨੂੰ ਕਿਹੜੇ ਕਿਹੜੇ ਲੱਗਦੇ ਆ ਕਿ ਮੈਨੇਜਮੈਂਟ ਦੀ ਪ੍ਰੋਬਲਮ ਲੱਗਦੀ ਹੈ ਜਾਂ ਕੋਈ ਸਾਜ਼ਿਸ਼ ਘਾੜ ਆ ਜਾਂ ਇੰਨੀ ਸਮਝ ਹੀ ਨਹੀਂ, ਐਡਹੌਕ ਆ ਵੀ ਕੋਈ ਗੱਲ ਨਹੀਂ ਚਲੋ ਚੱਲੀ ਜਾਣ ਦੋ ਜਿਵੇਂ ਚੱਲਦਾ?
ਵੇਖੋ, ਮੋਟੀ ਗੱਲ ਕੀ ਹੈ ਹਨਾ, ਜਿਹੜੇ ਪਿਛਲੇ ਕੁਝ ਦਿਨ ਪਹਿਲਾਂ ਜਿਹੜਾ ਫਲੱਡ ਸੀਗੇ ਆਪਣੇ, ਜੋ ਆਪਣਾ ਪਾਣੀ ਵਧਿਆ ਸੀ, ਉਹਦੇ ਕਾਰਨ ਬਹੁਤ ਡਿਫਰੈਂਟ ਸੀਗੇ।
ਮੀਂਹ ਸੀ ਉਦੋਂ ਤਾਂ, ਮੀਂਹ ਸੀ ਉਦੋਂ ਉਦੋਂ ਬਹੁਤ ਸਾਰੀਆਂ, ਹਾਂ, ਬਹੁਤ ਸਾਰੇ ਦਰਿਆਈ ਦਰਿਆਈ ਜਿਹੜੀਆਂ ਨਦੀਆਂ ਸੀ ਉਹ ਆ ਕੇ ਪੈ ਗਈਆਂ।
ਉਦੋਂ ਮੀਂਹ ਇੰਨਾ ਪੈ ਗਿਆ, ਕੁਛ ਜ਼ਿਆਦਾ ਪੈ ਗਿਆ, ਸਾਰੇ ਉਹਦੇ ਤਾਂ ਹੁਣ ਐਨਾਲਿਸਿਸ ਹਾਂ ਉਹ ਆ ਕੇ ਪੈ ਗਈਆਂ। ਉਹਦੇ 'ਚ ਵੱਧ ਤੋਂ ਵੱਧ ਆਪਾਂ ਮੌਜੂਦਾ ਜਿਹੜਾ ਐਡਮਿਨਿਸਟ੍ਰੇਸ਼ਨ ਨੂੰ ਇਹ ਕਹਿ ਸਕਦੇ ਹਾਂ ਕਿ ਵੀ ਉਹਦੇ ਤਿਆਰੀ ਕਿਉਂ ਨਹੀਂ ਕੀਤੀ, ਹੈ ਨਾ, ਉਸ ਇੰਨੀ ਐਪਲੀ ਵਾਸਤੇ ਤਿਆਰ ਕਿਉਂ ਨਹੀਂ ਸੀ ਜਦੋਂ ਪਹਿਲਾਂ ਪਤਾ ਸੀ। ਪਰ ਐਤਕੀ ਵਾਰ ਵਾਲਾ ਜਿਹੜਾ ਹੋਇਆ, ਇਹ ਪਿਓਰਲੀ ਮੈਨ ਮੇਡ ਹੈਗਾ। ਇਹਦੇ 'ਚ ਬਿਲਕੁਲ ਪੋਸੀਬਿਲਿਟੀ ਹਲੇ ਵੀ ਮਤਲਬ ਪਾਣੀ ਛੱਡਣ ਦੀ, ਚਲੋ ਆਪਾਂ ਇਸ ਸੋਲਾਂ ਸੌ ਸੱਤਰ 'ਤੇ ਵੀ ਕਹਿੰਦੇ ਹਾਂ ਤੇ ਉਹ ਤਾਂ ਰੋਸਟਰ ਹੀ ਕਹਿੰਦਾ ਨਾ ਸੋਲਾਂ ਸੌ ਨੱਬੇ ਤੱਕ ਪਾਣੀ ਰੋਕਿਆ ਜਾ ਸਕਦਾ ਉਹਦੇ ਵਿੱਚ। ਤਾਂ ਜੇ ਇਹਨੂੰ ਵੀ ਛਿਆਸੀ ਹਜ਼ਾਰ ਨਾ ਛੱਡਦੇ ਹੁਣ ਹੁਣ ਇਹਨੂੰ ਛਿਹੱਤਰ ਛੱਡਦੇ, ਅਗਾਂਹ ਉਹਨੂੰ ਸੈਗਰੀਗੇਟ ਕਰਦੇ। ਪਰ ਇਹਨਾਂ ਨੂੰ ਤਾਂ ਪਤਾ ਸੀ ਨਾ ਵੀ ਜਦੋਂ ਇੰਨਾ ਛੱਡਾਂਗੇ ਅਸੀਂ ਨੱਬੇ ਹਜ਼ਾਰ ਕਿਊਸਿਕ ਦੇ ਕਰੀਬ ਪਾਣੀ ਛੱਡਾਂਗੇ, ਜਿਹੜਾ ਸਤਲੁਜ ਆ ਉਹ ਦੋ ਲੱਖ ਕਿਊਸਿਕ, ਵੈਸੇ ਚਾਰ ਲੱਖ ਕਿਊਸਿਕ ਦਾ ਦਰਿਆ, ਬਟ ਉਹ ਦੋ ਲੱਖ ਕਿਊਸਿਕ ਆਰਾਮ ਨਾਲ ਲੈ ਸਕਦਾ। ਉਦੋਂ ਬਿਯੋਂਡ ਜਦੋਂ ਪਾਣੀ ਜਾਂਦਾ ਤਾਂ ਉਹ ਸਪਿਲ ਓਵਰ ਹੁੰਦਾ, ਤੇ ਇੱਕ ਉਹਦਾ ਨੈਚੁਰਲ ਫਲੋ, ਇੱਕ ਪਲੱਸ ਇਹ ਨੱਬੇ ਹਜ਼ਾਰ ਉਹਦੇ ਤੇ ਛੱਡਤਾ ਜਦੋਂ, ਤਾਂ ਉਹਨੇ ਨੈਚੁਰਲੀ ਡਿਵਾਸਟੇਸ਼ਨ ਹੀ ਕ੍ਰੀਏਟ ਕਰਨੀ ਸੀਗਾ, ਤਬਾਹੀ ਕ੍ਰੀਏਟ ਕਰਨੀ ਸੀ। ਸੋ ਕਾਰਨ ਕੀ ਹੋ ਸਕਦੇ ਆ? ਪਹਿਲੀ ਗੱਲ ਤਾਂ ਆਪਾਂ ਨੂੰ ਇਹ ਮੰਨਣਾ ਪਊਗਾ ਕਿ ਵੀ ਪੰਜਾਬ ਨਾਲ ਇਹ ਧੱਕਾ ਹੋਇਆ। ਪਹਿਲਾਂ ਤਾਂ ਜਦੋਂ ਰੀਆਰਗੇਨਾਈਜੇਸ਼ਨ ਐਕਟ ਹੋਇਆ ਅਠੱਤਰ, ਉਣਾਸੀ ਤੇ ਅੱਸੀ ਜਿਹੜੇ ਕਲੌਜ਼ ਲਿਆਂਦੇ ਆ, ਉਹਦੇ ਵਿੱਚ ਪੰਜਾਬ ਦੇ ਹੈੱਡਵਰਕਸ, ਪੰਜਾਬ ਦਾ ਸਾਰਾ ਕੁਝ ਖੋਹ ਲਿਆ, ਠੀਕ ਹੈ ਜੀ। ਤਾਂ ਪੰਜਾਬ ਉਵੇਂ ਕੋਆਰਡੀਨੇਟ ਨਹੀਂ ਕਰ ਸਕਦਾ ਤਰੀਕੇ ਨਾਲ ਆਪਦੇ floods ਨੂੰ। ਜਿਹਦੀ ਚੀਜ਼ ਦੀ ਸਾਡੇ ਤੋਂ ਮਾਰ ਪੈਂਦੀ, ਅਸੀਂ ਉਹਨੂੰ ਸੰਭਾਲ ਵੀ ਨਹੀਂ ਸਕਦੇ। ਉਹਦੇ ਜ਼ਿੰਮੇਵਾਰ ਕੋਈ ਹੋਰ ਆ, ਉਹਦੇ ਫੈਸਲੇ ਕੋਈ ਹੋਰ ਲੈ ਰਿਹਾ ਤੇ ਨੁਕਸਾਨ ਸਾਡਾ ਹੋ ਰਿਹਾ ਉਹਦੇ 'ਚ। ਦੂਸਰੀ ਜਿਹੜੀ ਵੱਡੀ ਗੱਲ ਆ ਕਿ ਪਿੱਛੇ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੇ ਇੱਕ ਬਿੱਲ ਲਿਆਂਦਾ ਜਿਹਨੂੰ ਡੈਮ ਸੇਫਟੀ ਐਕਟ ਬਿੱਲ ਕਹਿੰਦੇ, ਫਿਰ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਉਹਨੂੰ ਐਕਟ ਐਕਟ ਬਣਾਤਾ। ਡੈਮ ਸੇਫਟੀ ਐਕਟ ਆਉਣ ਤੋਂ ਬਾਅਦ ਤਾਂ ਸਾਡੇ ਜਿੰਨੇ ਡੈਮਸ ਆ ਸਾਰੇ, ਜਿਹੜੇ ਪੰਦਰਾਂ ਫੁੱਟ ਤੋਂ ਵੀ ਉੱਚਾ ਡੈਮ ਆ ਕੋਈ ਵੀ, ਉਹ ਕੇਂਦਰ ਸਰਕਾਰ ਦੇ ਕੰਟਰੋਲ 'ਚ ਚਲੇ ਗਏ। ਤਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿੱਥੇ ਪੰਜਾਬ ਦਾ ਚੇਅਰਮੈਨ ਹੁੰਦਾ ਸੀ, ਚਲੋ ਕੁਛ ਤਾਂ ਉਹ ਪੰਜਾਬ ਦਾ ਨਜ਼ਰੀਆ ਰੱਖਦਾ ਸੀ ਨਾ, ਉਹਨੂੰ ਸਮਝਦਾ ਸੀ, ਉਹ ਕੋਆਰਡੀਨੇਟ ਹੀ ਬੈਟਰ ਕਰ ਸਕਦਾ ਸੀ, ਉਹ ਬਿਲਕੁਲ ਖਤਮ ਕਰਤਾ। ਇੱਕ ਤਰ੍ਹਾਂ ਜਿਹੜੇ ਫੈਡਰਲ ਰਾਈਟਸ ਤੁਹਾਡੇ ਖਤਮ ਕਰਦੇ ਆ, ਜਿਹੜਾ ਪਾਣੀ ਦੇ ਉੱਤੇ ਤੁਹਾਡਾ ਕੰਟਰੋਲ ਖਤਮ ਕੀਤਾ, ਉਹ ਮੇਨ ਸਟਰਕਚਰਲ ਰੀਜ਼ਨ ਆ। ਜੇ ਆਪਾਂ ਸਟਰਕਚਰਲ ਰੀਜ਼ਨ ਕੋਈ ਕਹੀਏ ਵੱਡੀ, ਤਾਂ ਉਹ ਮੇਨ ਆ, ਕਿਉਂਕਿ ਜੇ ਪੰਜਾਬ ਦਾ ਹੀ ਕੋਈ ਅਫਸਰ ਉਹਦਾ ਬੋਰਡ ਦਾ ਚੇਅਰਮੈਨ ਲੱਗਿਆ ਹੋਵੇ, ਉਹਦੇ ਵਿੱਚ ਬੋਰਡ ਦੇ ਵਿੱਚ ਉਹ ਹੋਣ, ਪੰਜਾਬ ਤੇ ਹਰਿਆਣੇ ਦੇ ਅਫਸਰ ਹੋਣ, ਤੇ ਜਿਹੜੇ ਪੰਜਾਬ ਦਾ ਕੰਟਰੋਲ ਹੋਵੇ ਉਹਦੇ ਉੱਤੇ, ਤਾਂ ਨੈਚੁਰਲੀ ਉਹ ਆਪਦੇ ਲੋਕਾਂ ਨੂੰ ਡੁਬੋਊਗਾ ਨਹੀਂ, ਉਹ ਉਸ ਤਰੀਕੇ ਨਾਲ ਫੈਸਲੇ ਲਊਗਾ। ਤੇ ਹੁਣ ਤਾਂ ਬਿਲਕੁਲ ਹੀ ਮਤਲਬ ਇਹ ਕਹਿ ਲਓ ਕਿ ਹੁਣ ਤਾਂ ਬੋਰਡ ਹੀ ਅਡੌਕ ਹੈਗਾ, ਉਹ ਬੋਰਡ ਦੀ ਕੋਈ ਰਿਸਪੌਂਸਿਬਿਲਟੀ ਨਹੀਂ, ਕੁਛ ਨਹੀਂ। ਉਹ
ਇਹ ਬੋਰਡ ਡੁਬੋ ਰਿਹਾ ਪੰਜਾਬ ਨੂੰ।
ਨੈਚੁਰਲੀ ਬੋਰਡ ਡੁਬੋ ਰਿਹਾ ਜੀ ਪੰਜਾਬ ਨੂੰ। ਵੇਖੋ, ਪਹਿਲਾਂ ਵੀ ਇਹ ਬਚਾਅ ਕਰ ਸਕਦੇ ਸੀ ਕਿ ਚਲੋ ਠੀਕ ਆ, ਬਾਰਿਸ਼ਾਂ ਵੱਧ ਪੈ ਗਈਆਂ, ਤੁਸੀਂ ਪਾਣੀ ਘਟੋ ਘਟਾ ਨਾ ਛੱਡੋ ਉਹਨਾਂ, ਤੁਸੀਂ ਆਪਦੀ ਟੈਸਟਿੰਗਸ ਨਾ ਕਰੋ, ਜਿਹੜੀ ਨੈਚੁਰਲ ਰੋਸਟਰਸ ਆ ਉੱਥੇ ਹਟਣਾ ਪੈਂਦਾ। ਵੇਖੋ, ਇਹ ਇਹ ਨਹੀਂ ਕੋਈ ਰੋਸਟਰ ਕੋਈ ਇਲਾਹੀ ਹੁਕਮ ਤਾਂ ਹੈ ਨਹੀਂ ਨਾ, ਰੋਸਟਰ ਤਾਂ ਮੈਨ ਮੇਡ ਆ। ਜਦੋਂ ਸਿਚੁਏਸ਼ਨ ਬਦਲਦੀ ਆ ਉਸ ਟਾਈਮ ਨਾਲ ਐਕਟ ਕਰਨਾ ਪੈਂਦਾ। ਤੇ ਹੁਣ ਤਾਂ ਰੋਸਟਰ ਦੇ ਹਿਸਾਬ ਨਾਲ ਵੀ ਵੇਖੀਏ ਤਾਂ ਉਹਨਾਂ ਨੇ ਧੱਕਾ ਕੀਤਾ ਹੈਗਾ। ਹੁਣ ਇਹਦੇ ਕਾਰਨ ਕੀ ਹੋ ਸਕਦੇ ਆ? ਜੋ ਪ੍ਰਾਈਮਾ ਫੇਸੀਆ ਇਹ ਆ ਕਿ ਵੀ ਇੱਕ ਤਾਂ ਜਿਹੜਾ ਪੰਜਾਬ ਦੇ ਹੱਕ ਹਕੂਕ ਲੈ ਕੇ ਤੇ ਪੰਜਾਬ ਦੇ ਉੱਤੇ ਇੱਕ ਤਰ੍ਹਾਂ ਤਬਾਹੀ ਦਾ ਮੰਜ਼ਰ ਲਿਆਂਦਾ ਹੈਗਾ। ਪਹਿਲਾਂ ਵੀ ਇਹਨਾਂ ਨੇ ਵੇਖੋ ਰਾਜਸਥਾਨ ਕਨਾਲ ਨੂੰ ਪਾਣੀ 'ਚ ਬੰਦ ਕਰਕੇ ਤੇ ਉਧਰ ਦੇਤਾ, ਉਹ ਵੀ ਹੈੱਡਵਰਕਸ ਕਰ ਸਕਦਾ, ਉਹ ਵੀ ਪੰਜਾਬ ਸਰਕਾਰ ਨਹੀਂ ਕਰ ਸਕਦੀ ਸੀਗੀ। ਤੇ ਉਹ ਉਹ ਵੀ ਸੱਤ ਅੱਠ ਹਜ਼ਾਰ ਏਕੜ ਜ਼ਮੀਨ ਜਿਹੜੀ ਏਰੀਆ ਹੈਗਾ ਜਿਹੜਾ ਫਿਰੋਜ਼ਪੁਰ ਦਾ, ਉਹ ਡੁੱਬ ਗਿਆ। ਤੇ ਹੁਣ ਆਹ ਦੋ ਇਲਾਕੇ ਡੁੱਬ ਗਏ, ਤਾਂ ਨੈਚੁਰਲ ਹੈ ਕਿ ਵੀ ਇਹ ਮੈਨ ਮੇਡ ਹੈਗਾ। ਤੇ ਇਹ ਇਹ ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ, ਇਹ ਪੰਜਾਬ ਸਰਕਾਰ ਨੂੰ ਜਾਂ ਲੋਕਾਂ ਨੂੰ ਜਾਂ ਕੋਈ ਕਮੇਟੀ ਬੈਠ ਕੇ ਵੀ, ਕੋਈ ਸਿਵਲ ਰਾਈਟਸ ਕਮੇਟੀ ਬੈਠ ਕੇ ਵੀ ਐਨਾਲਿਸਿਸ ਕਰੇ ਕਿ ਇਹ ਕਿਉਂ ਹੋਇਆ।
ਜਿਵੇਂ ਤੁਸੀਂ ਕਹਿੰਦੇ ਪਿਛਲੇ ਫਲੱਡ ਨੇ, ਅਠਾਸੀ ਵਾਲੇ ਨੇ ਜਾਂ ਤਰਾਨਵੇਂ ਵਾਲੇ ਨੇ ਜਾਂ ਸੰਤਾਲੀ ਵਾਲੇ ਨੇ, ਉਦੋਂ ਕੀ ਫਿਰ ਮਤਲਬ ਉਹਨਾਂ ਤੋਂ ਕੋਈ ਹਰ ਜਦੋਂ ਕੋਈ ਚੀਜ਼ ਵਾਪਰਦੀ ਆ, ਆਮ ਇੱਕ ਬੰਦੇ ਦਾ ਸੁਭਾਅ ਸਿੱਖਦਾ, ਤਾਂ ਫਿਰ ਉਹਨਾਂ ਤੋਂ ਕੁਝ ਨਹੀਂ ਸਿੱਖਿਆ ਆਪਾਂ।
ਹੂੰ ਉੱਨੀ ਸੌ ਅਠਾਸੀ ਦੇ ਵਿੱਚ ਜੀ ਆਪਣਾ ਇਹਨਾਂ ਨੇ ਉਹਦੀ ਮੈਂ ਕਿਹਾ ਸਿਲਵਰ ਜੁਬਲੀ ਜਾਂ ਦੂਸਰਾ ਮਨਾਉਣਾ ਸੀਗਾ ਡੈਮ ਦਾ, ਤੇ ਉਦੋਂ ਇੱਕ ਇਹਨਾਂ ਦਾ ਇਹ ਸੀਗਾ ਕਿ ਸੋਲਾਂ ਸੌ ਨੱਬੇ ਫੁੱਟ ਹਾਈਟ ਹੈਗੀ ਹੈ ਡੈਮ ਦੀ, ਟੋਟਲ ਜਿਹੜਾ ਮੈਕਸੀਮਮ ਹੋਏ, ਤੇ ਅਸੀਂ ਇਹਨੂੰ ਸੋਲਾਂ ਸੌ ਅਠਾਸੀ ਫੁੱਟ ਤੱਕ ਭਰ ਕੇ ਵੇਖਾਂਗੇ ਇੱਕ ਵਾਰੀ। ਜਦੋਂ ਸੋਲਾਂ ਸੌ ਸਤਾਸੀ ਪੁਆਇੰਟ ਪੰਜ ਤੱਕ ਭਰਿਆ ਗਿਆ ਤੇ ਉਧਰੋਂ ਬਾਰਿਸ਼ਾਂ ਤੇਜ਼ ਹੋ ਗਈਆਂ ਸਤੰਬਰ ਦੇ ਐਂਡ 'ਚ, ਤਾਂ ਉਹਨਾਂ ਨੇ ਪਾਣੀ ਛੱਡਤਾ। ਉਹਦੇ ਵਿੱਚ ਨੁਕਸਾਨ ਬਹੁਤ ਹੋਇਆ, ਪਿੰਡਾਂ ਦੇ ਪਿੰਡ ਡੁੱਬ ਗਏ। ਪੰਜਾਬ ਦਾ ਉਹ ਬਹੁਤ ਮਾੜਾ ਫਲੱਡ ਸੀ ਤੇ ਬਹੁਤ ਤਹਿਸ ਨਹਿਸ ਹੋਈ, ਤੇ ਉਹਨਾਂ ਦੇ ਨਾਲ ਮਾਲਵਾ ਸਾਰਾ ਡੁੱਬ ਗਿਆ ਸੀ।
ਉਦੋਂ ਤਾਂ ਸਾਰਾ ਮਾਲਵਾ ਡੁੱਬ ਗਿਆ ਸੀ। ਜਿਵੇਂ ਸਾਡੇ ਪਿੰਡਾਂ 'ਚ ਨਹੀਂ ਪਾਣੀ ਆਉਂਦਾ, ਸਾਡੇ ਪਿੰਡਾਂ 'ਚ ਵੀ ਅਠਾਸੀ 'ਚ ਆਇਆ ਸੀਗਾ।
ਹਾਂ ਹਾਂ, ਤੁਸੀਂ ਵੇਖੋ ਲੁਧਿਆਣਾ ਸ਼ਹਿਰ ਦੇ ਵਿੱਚ ਤਕਰੀਬਨ ਪੀ ਏ ਯੂ ਤੱਕ ਪਾਣੀ ਆ ਗਿਆ ਸੀ, ਠੀਕ ਹੈ ਜੀ। ਤਾਂ ਮਤਲਬ ਸ਼ਹਿਰ ਵੀ ਡੁੱਬ ਗਏ ਸੀ ਉਦੋਂ, ਤੇ ਉਹ ਬੜਾ ਬੁਰਾ ਹਾਲ ਸੀ ਉਦੋਂ। ਤੇ ਹੰਬੜਾਂ ਦੇ ਏਰੀਏ 'ਚ ਫੈਕਟਰੀਆਂ ਦੀਆਂ ਫੈਕਟਰੀਆਂ ਡੁੱਬ ਗਈਆਂ, ਸਾਰਾ ਜਿਹੜਾ ਆਪਣਾ ਇਲਾਕਾ ਸੀ ਦਰਿਆਵਾਂ ਦੇ ਨਾਲ ਹੈ ਨਾ, ਉਹ ਸਾਰਾ ਡੁੱਬ ਗਿਆ ਸੀ। ਤੇ ਉਹਦੇ 'ਚ ਉਹਨਾਂ ਦਿਨਾਂ 'ਚ ਉਹਦਾ ਖਮਿਆਜ਼ਾ ਵੀ ਭੁਗਤਿਆ ਜੁਝਾਰੂਆਂ ਨੇ, ਉਹਦੇ ਵਿੱਚ ਸਜ਼ਾ ਵੀ ਇੱਕ ਤਰ੍ਹਾਂ ਸੋਧਾ ਵੀ ਲਾਇਆ ਜਿਹੜੇ ਉਹ ਉਸ ਟਾਈਮ ਬੋਰਡ ਦੇ ਚੇਅਰਮੈਨ ਸੀ ਬੀ ਐਨ ਸ਼ਰਮਾ ਜਿਹੜੇ ਸੀਗੇ ਉਹਨਾਂ ਦਾ, ਤੇ ਚੰਡੀਗੜ੍ਹ ਦੇ ਵਿੱਚ। ਤੇ ਉਹ ਇੱਕ ਤਰ੍ਹਾਂ ਕਿਹਾ ਕਿ ਵੀ ਉਹ ਜਵਾਬਦੇਹੀ ਤਾਂ ਹੋਈ ਨਾ ਕਿਸੇ ਢੰਗ ਦੀ। ਤਾਂ ਦੂਸਰੀ ਗੱਲ ਆ, ਉਹਦੇ ਵਿੱਚ ਉਹਨਾਂ ਨੇ ਲਰਨਿੰਗਸ ਇਹ ਹੋਈਆਂ ਕਿ ਵੀ ਆਪਾਂ ਹੁਣ ਰੋਸਟਰ ਇਸ ਤਰੀਕੇ ਦਾ ਬਣਾਵਾਂਗੇ ਕਿ ਆਪਾਂ ਉਸ ਲੈਵਲ ਤੱਕ ਨਹੀਂ ਟੱਚ ਕਰਨਾ ਦਰਿਆ ਤੋਂ, ਸਕੋਪ ਰੱਖਾਂਗੇ, ਤੇ ਪੰਦਰਾਂ ਅਗਸਤ ਨੂੰ ਆਪਾਂ ਸੋਲਾਂ ਸੌ ਸੱਤਰ ਫੁੱਟ ਤੱਕ ਰਹਿਣਾ, ਤਾਂ ਕਿ ਜੇ ਅੱਗੇ ਮੀਂਹ ਪੈਂਦਾ ਤਾਂ ਬਚਾਇਆ ਜਾ ਸਕੇ, ਆਪਣੇ ਕੋਲ ਵੀਹ ਫੁੱਟ ਜਗ੍ਹਾ ਹੋਰ ਹੋਵੇ ਜਿਹਦੇ ਵਿੱਚ ਪਾਣੀ ਆਪਾਂ ਕੰਟਰੋਲ ਕਰ ਸਕੀਏ। ਹੁਣ ਉਹ ਵੀਹ ਫੁੱਟ ਜਦੋਂ ਤੁਹਾਡੇ ਕੋਲ ਅਵੇਲੇਬਲ ਆ, ਤਾਂ ਤੁਸੀਂ ਸਡਨਲੀ ਇੱਕ ਦਿਨ ਪਾਣੀ ਕਿਉਂ ਛੱਡਦੇ ਹੋ? ਡੈਮ ਆਪਾਂ ਬਣਾਉਂਦੇ ਕਾਹਦੇ ਵਾਸਤੇ? ਡੈਮ ਬਣਾਉਂਦੇ ਤਾਂ ਇਸ ਕਰਕੇ ਆ ਨਾ ਵੀ ਪਾਣੀ ਤੇਜ਼ ਆਵੇ, ਘੱਟ ਆਵੇ, ਆਪਾਂ ਉਹਨੂੰ ਪਾਣੀ ਨੂੰ ਰੈਗੂਲੇਟ ਕਰ ਸਕੀਏ। ਡੈਮ ਦਾ ਫੰਡਾਮੈਂਟਲ ਰੀਜ਼ਨ ਆ ਰੈਗੂਲੇਟ ਕਰਨਾ। ਬਿਜਲੀ ਪ੍ਰੋਡਿਊਸ ਹੁੰਦੀ ਆ, ਨਹੀਂ ਹੁੰਦੀ ਐਟਸੈਟਰਾ, ਉਹ ਸੈਕੰਡਰੀ ਉਹਦੇ ਆਸਪੈਕਟਸ ਹੈਗੇ ਆ, ਪਰ ਪਹਿਲਾ ਉਹਦਾ ਮੁੱਖ ਜਿਹੜਾ ਉਹਦਾ ਟੀਚਾ ਬਣਾਉਣ ਦਾ ਉਹ ਆ ਕਿ ਇਹਦੇ ਨਾਲ ਫਲੱਡ ਨਾ ਹੋਣ।
ਤਾਂ ਅਠਾਸੀ 'ਚ ਵੀ ਆਪਾਂ ਜੇ ਕਹੀਏ, ਅਠਾਸੀ 'ਚ ਸਿਰਫ ਸਿਲਵਰ ਜੁਬਲੀ ਮਨਾਉਣ ਦੇ ਲਈ ਪੰਜਾਬ ਡੁਬੋਤਾ।
ਉਹਦੇ ਕਈ ਹੈਗੇ ਆ ਜੀ ਹੈ ਨਾ ਪੱਖ ਹੈਗੇ ਆ ਕਿ ਸਿਲਵਰ ਜੁਬਲੀ ਹੋ ਸਕਦਾ ਬਹਾਨਾ ਹੋਵੇ, ਉਹਨਾਂ ਦੇ ਨਾਲ 'ਚ ਜਿਹੜੀ ਮਿਲੀਟੈਂਟ ਮੂਵਮੈਂਟ ਸੀ ਉਹ ਉਸ ਇਲਾਕੇ 'ਚ, ਉਹਨਾਂ ਦੇ ਮੰਡ ਦੇ ਇਲਾਕੇ 'ਚ ਉਹਨਾਂ ਦੇ ਅਠਾਰਾਂ ਸੀ ਜਾਂ ਉਹਨਾਂ ਨੂੰ ਵੀ ਡਿਸਟਰੋਏ ਕੀਤਾ ਉਸਨੇ, ਤਾਂ ਉਹਦਾ ਇੱਕ ਆਬਜੈਕਟਿਵ ਉਹ ਵੀ ਹੋ ਸਕਦਾ, ਤੇ ਉਹ ਕੀਤਾ ਵੀ ਹੋਇਆ ਵੀ ਆ ਉਹਨਾਂ ਦਾ ਪੂਰਾ। ਤੇ ਇਹ ਵੀ ਹੋ ਸਕਦਾ ਡਰ ਵੀ ਪਾਇਆ ਹੋ ਸਕਦਾ ਪੰਜਾਬ ਦੇ ਲੋਕਾਂ ਤੇ ਕਿ ਅਸੀਂ ਇਹ ਕਰ ਸਕਦੇ ਹਾਂ ਤੁਹਾਡੇ ਤੇ, because ਉਹ ਸਿਚੁਏਸ਼ਨ ਅਠਾਸੀ ਦੀ ਸਿਚੁਏਸ਼ਨ ਨੂੰ ਅੱਜ ਕੰਟੈਕਸਚੁਅਲਾਈਜ਼ ਕਰਨਾ ਬਹੁਤ ਡਿਫਿਕਲਟ ਆ। ਬਟ ਬਹਾਨਾ ਉਹਨਾਂ ਨੇ ਇਹ ਕਹਿ ਲਓ ਜਾਂ ਇੱਕ ਜਿਹੜੀ ਸਾਹਮਣੇ ਜਿਹੜੀ ਪ੍ਰੋਬਲਮ ਕਿਹਾ ਕਿ ਵੀ ਅਸੀਂ ਸਿਲਵਰ ਜੁਬਲੀ ਮਨਾ ਰਹੇ ਹਾਂ, ਅਸੀਂ ਟੈਸਟ ਕਰਨਾ ਸੀ ਉੱਥੋਂ ਤੱਕ।
ਹੂੰ ਹੂੰ ਤੇ ਜਿਹੜੀ ਹੁਣ ਦੀ ਸਿਚੁਏਸ਼ਨ ਆ ਗਈ, ਕੀ ਇਹਦੇ ਤੇ ਹੋ ਕੀ ਸਕਦਾ ਗਾ? ਜਿਵੇਂ ਕੋਈ ਜਿਵੇਂ ਤੁਸੀਂ ਮੈਂ ਜਿਵੇਂ ਮਿਸਲ ਸਤਲੁਜ ਤੁਸੀਂ ਚਲਾਉਂਦੇ ਹੋਗੇ ਜਾਂ ਹੋਰ ਬਹੁਤ ਸਾਰੀਆਂ ਰਾਈਟਸ ਦੀਆਂ ਜਥੇਬੰਦੀਆਂ ਨੇ, ਤੁਸੀਂ ਕੋਈ ਇਨੀਸ਼ੀਏਟਿਵ ਲੈ ਰਹੇ ਹੋ, ਕੋਈ ਪਹਿਲ ਕਦਮੀ ਕਰ ਰਹੇ ਹੋ ਇਹ ਮਸਲੇ ਤੇ?
ਵੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਇਹਦੇ ਵਾਸਤੇ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਹੀ ਸਤਰਕ ਹੋਣਾ ਚਾਹੀਦਾ, because ਜੇ ਸਾਨੂੰ ਐਂ ਡੁਬੋਇਆ ਜਾਊਗਾ, ਸਾਡਾ ਨੁਕਸਾਨ ਕੀਤਾ ਜਾਊਗਾ, ਤਾਂ ਸਾਨੂੰ ਜਵਾਬਦੇਹੀ ਤਾਂ ਮੰਗਣੀ ਪੈਣੀ ਹੈ ਕਿਸੇ ਤੋਂ। ਤੇ ਜਵਾਬਦੇਹੀ ਦੇ ਵਿੱਚ ਸਾਰਿਆਂ ਨੂੰ ਇਹਦੇ 'ਚ ਇਕੱਠੇ ਹੋ ਕੇ ਕੋਈ ਉਪਰਾਲਾ ਕਰਨਾ ਚਾਹੀਦਾ। ਮਿਸਲ ਸਤਲੁਜ ਵੱਲੋਂ ਅਸੀਂ ਇਹ ਸੋਚਿਆ ਕਿ ਅਸੀਂ ਗਵਰਨਰ ਸਾਹਿਬ ਨੂੰ ਇਹਦੇ ਵਾਸਤੇ ਮੈਮੋਰੈਂਡਮ ਦੇਵਾਂਗੇ, ਉਹਨਾਂ ਨੂੰ ਜਵਾਬ ਮੰਗਾਂਗੇ ਉਹਨਾਂ ਤੋਂ, because ਕੇਂਦਰ ਦੇ ਰਿਪਰੈਜ਼ੈਂਟੇਟਿਵ ਤਾਂ ਉਹੀ ਹੈਗੇ ਆ ਤੇ ਬੋਰਡ ਕੇਂਦਰ ਦੇ ਥੱਲੇ ਹੈਗਾ। ਤੇ ਇਹਦੇ ਵਿੱਚ ਫੰਡਾਮੈਂਟਲ ਗੱਲ ਤਾਂ ਹੈ ਕਿ ਸਾਨੂੰ ਵਾਪਸ ਆਪਦਾ ਹੱਕ ਮੰਗਣਾ ਚਾਹੀਦਾ ਕਿ ਬੋਰਡ ਦੇ ਉੱਤੇ ਕੰਟਰੋਲ ਪੰਜਾਬ ਦਾ ਹੋਣਾ ਚਾਹੀਦਾ। ਜੇ ਅਸੀਂ ਡੁੱਬਣਾ ਉਹਦੇ ਕਰਕੇ ਅਸੀਂ ਆ, ਜੇ ਨੁਕਸਾਨ ਸਾਡਾ ਹੋਣਾ ਸਾਡੀ ਧਰਤੀ ਦਾ, ਤਾਂ ਉੱਥੇ ਪਾਣੀ ਚੱਲਣਾ ਜਾਂ ਨਹੀਂ ਚੱਲਣਾ ਜਾਂ ਪਾਣੀ ਦਾ ਕੀ ਫੈਸਲੇ ਲੈਣੇ ਆ, ਉਹ ਤਾਂ ਪੰਜਾਬ ਲਵੇ ਨਾ। ਠੀਕ ਆ, ਉਹਦੇ ਵਿੱਚ ਬਾਕੀ ਜਿਹੜੀਆਂ ਸਟੇਟਾਂ ਇਨਵੋਲਵਡ
ਪਰ ਉਹ ਜਾਂਦਾ ਪਾਣੀ ਤਾਂ ਬਹੁਤ ਸਾਰੀਆਂ ਸਟੇਟਾਂ ਨੂੰ ਜਾਂਦਾ ਉਹਦਾ,
ਨਹੀਂ, ਸਟੇਟਾਂ ਨੂੰ ਜਾਣਾ ਹੋਰ ਗੱਲ ਆ, ਨਹੀਂ ਨਹੀਂ ਉਹ ਤਾਂ ਸਿਰਫ ਬੈਨੀਫਿਟ ਲੈ ਰਹੇ ਆ ਨਾ ਉਹਦੇ, ਉਹਨਾਂ ਨੂੰ ਤਾਂ ਵੱਧ ਤੋਂ ਵੱਧ ਨੁਕਸਾਨ ਇਹ ਹੋ ਸਕਦਾ ਵੀ ਬੈਨੀਫਿਟ ਮਿਲੇ ਨਾ ਮਿਲੇ, ਪਾਰਟਿਸਪੇਸ਼ਨ ਹੋਵੇ ਉਹਨਾਂ ਦੀ, ਬਟ ਜਿਹੜਾ ਪ੍ਰਾਇਮਰੀ ਫੈਸਲਾ ਲੈਣ ਦਾ ਹੱਕ ਹੈਗਾ ਉਹ ਤਾਂ ਉਹਦਾ ਹੈ ਨਾ ਜਿਹਦਾ ਨੁਕਸਾਨ ਹੀ ਹੋ ਜਾਂਦਾ।
ਦਿੱਲੀ ਜਾਂਦਾ ਹੈਗਾ, ਹਰਿਆਣੇ ਜਾਂਦਾ, ਰਾਜਸਥਾਨ ਜਾਂਦਾ। ਤੇ ਪਾਰਟਿਸਪੇਸ਼ਨ ਇਸ ਕਰਕੇ ਮੰਗਣਗੇ ਨਾ।
ਦੇਖੋ, ਇੱਕ ਗੱਲ ਆ ਕਿ ਵੀ ਤੁਹਾਨੂੰ ਆਹ ਚੀਜ਼ ਸਹੂਲਤ ਮਿਲੀ ਜਾਂ ਨਾ ਮਿਲੀ, ਇੱਕ ਸਾਲ ਉਹ ਘੱਟ ਵੱਧ ਮਿਲ ਗਈ, ਪਰ ਇੱਕ ਦਾ ਤਾਂ ਤਬਾਹੀ ਹੋ ਗਈ ਨਾ, ਇੱਕ ਦਾ ਤਾਂ ਜਾਨ ਮਾਲ ਹੀ ਖਤਮ ਹੋ ਗਿਆ, ਇੱਕ ਦਾ ਤਾਂ ਏਰੀਆ ਤਬਾਹ ਹੋ ਗਿਆ। ਸੋ ਜਿਹੜਾ ਪਹਿਲਾਂ ਸਿਸਟਮ ਸੀ ਘੱਟੋ ਘੱਟ ਉਸ ਸਟੇਟਸ ਤੇ ਤਾਂ ਆਵੇ, ਵੈਸੇ ਤਾਂ ਉਹ ਵੀ ਧੱਕਾ ਹੀ ਸੀ, ਪਰ ਉੱਥੋਂ ਤੱਕ ਦਾ ਸਟੇਟਸ ਕੋ ਤੱਕ ਤਾਂ ਲਿਆਂਦਾ ਜਾਵੇ, ਇਹ ਆਪਣੀ ਮੰਗ ਹੋਣੀ ਚਾਹੀਦੀ ਹੈ ਜੀ, ਤੇ ਇਹ ਮੰਗਾਂਗੇ ਵੀ ਆਪਾਂ। ਤੇ ਸੈਕਿੰਡ ਇਹ ਆ ਕਿ ਮੇਰਾ ਖਿਆਲ ਆ ਕਿ ਵੀ ਇਹਨਾਂ floods ਵਾਸਤੇ ਜੋ ਹੁਣ ਹੋਏ ਆ, ਇਹ ਸਿਚੁਏਸ਼ਨ ਹੁਣ ਹੋਰ ਹਫ਼ਤੇ ਦਸ ਦਿਨ ਤੱਕ ਕਲੀਅਰ ਹੋ ਜੂਗੀ। ਇਹ ਤੇ ਡੈਫੀਨੇਟਲੀ ਸਰਕਾਰ ਨੂੰ ਕਮੇਟੀ ਬਣਾ ਕੇ ਤੇ ਇਹਦੇ ਤੇ ਤੈਅ ਪੁੱਛਣਾ ਚਾਹੀਦਾ ਕਿ ਵੀ ਇਹ ਕਿਉਂ ਇਸ ਤਰ੍ਹਾਂ ਦੀ ਸਿਚੁਏਸ਼ਨ ਹੋਈ ਜਾਂ ਸਡਨਲੀ ਕਿਉਂ ਹੋਇਆ ਇਹ ਹਾਲਾਤ ਹੋਏ।
ਤੁਸੀਂ ਵੀ ਕੋਈ ਪਹਿਲ ਕਦਮੀ ਲੈ ਰਹੇ ਹੋਗੇ? ਜਿਵੇਂ ਗਵਰਨਰ ਬੈਠੇ ਨੇ ਇੱਥੇ, ਸਟੇਟ ਨੂੰ ਸੈਂਟਰ ਨੂੰ ਰਿਪਰੈਜ਼ੈਂਟ ਕਰਦੇ ਨੇ, ਜਾਂ ਮਿਨਿਸਟਰ ਨੇ ਗਜੇਂਦਰ ਸ਼ੇਖਾਵਤ ਪਾਣੀਆਂ ਦੇ, ਜਾਂ ਕੋਈ ਹੋਰ ਇਸ ਤਰ੍ਹਾਂ ਦੇ ਅਧਿਕਾਰੀ ਨੇ।
ਸਾਡੀ ਪਹਿਲ ਕਦਮੀ ਤਾਂ ਇਹੀ ਹੈ ਕਿ ਵੀ ਨੈਕਸਟ ਵੀਕ ਅਸੀਂ ਅਪਾਇੰਟਮੈਂਟ ਮੰਗੀ ਆ ਗਵਰਨਰ ਤੋਂ, ਇੱਕ ਅਸੀਂ ਮੈਮੋਰੈਂਡਮ ਦੇਵਾਂਗੇ ਤੇ ਉਹ ਉਹਨਾਂ ਦਾ ਰਿਸਪੌਂਸ ਕਿਹੋ ਜਿਹਾ ਹੋਊਗਾ ਉਹਦੇ ਤੇ ਬੇਸਡ ਆਪਾਂ ਫਰਦਰ ਕੋਈ ਪ੍ਰੋਟੈਸਟ ਆ ਜਾਂ ਕਿਵੇਂ ਆ ਉਹਦੇ ਤੇ ਆਪਾਂ ਚੱਲਾਂਗੇ ਜੀ। ਬਟ ਡੈਫੀਨੇਟਲੀ ਇਹ ਇਹ ਜਿਹਾ ਜਿਹੜਾ ਕੰਮ ਹੋ ਰਿਹਾ ਉਹਨੂੰ ਰੋਕਾਂਗੇ ਜ਼ਰੂਰ, ਇਹ ਨਹੀਂ ਕਿ ਵੀ ਕੇਂਦਰ ਆਪਦੀ ਮਨਮਰਜ਼ੀ ਕਰੇ ਤੇ ਪੰਜਾਬ ਦੇ ਲੋਕਾਂ ਦੀ ਤਬਾਹੀ ਕਰਦਾ
ਹੂੰ ਹੂੰ ਤਾਂ ਜੇ ਜਿਵੇਂ ਹੁਣ ਸਤੱਤਰ ਹੈਗਾ ਇਸ ਟਾਈਮ, ਇਸ ਇਸ ਟਾਈਮ ਜਿਹੜਾ ਫਲੋ ਆ ਸਤੱਤਰ ਤੇ ਖੜਾ ਮੈਨੂੰ ਲੱਗਦਾ, ਸੋਲਾਂ ਸੌ ਸਤੱਤਰ ਜਾਂ ਅੱਸੀ ਆ ਗਿਆ।
ਰਹੇ। ਜਿਹੜਾ ਡੈਮ ਦੀ ਉਹ ਹੈਗੀ ਆ ਪਾਣੀ ਜੀ, ਮੈਂ ਕਿਹਾ ਸੋਲਾਂ ਸੌ ਬਹੱਤਰ ਤਿਹੱਤਰ ਤੇ ਖੜਾ ਜੀ, ਅੱਜ ਦਾ ਤਾਂ ਪਤਾ ਨਹੀਂ, ਕੱਲ੍ਹ ਤੱਕ ਦਾ ਫਲੋ ਜਿਹੜਾ ਹੈਗਾ ਸੋਲਾਂ ਸੌ ਸਤੱਤਰ ਤੇ।
ਹੂੰ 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 ਤਾਂ ਇਹ ਆਉਂ ਜਿਵੇਂ ਤੁਸੀਂ ਕਹਿੰਦੇ ਸਤੰਬਰ ਤੱਕ ਅਠਾਸੀ ਵੇਲੇ ਮੈਂ ਪੁੱਛ ਰਿਹਾ ਗਾ, ਤਾਂ ਜੇ ਮੰਨੀਏ ਵੀ ਇਹਦੀ ਸੰਭਾਵਨਾ, ਜਿਵੇਂ ਪਿਛਲੇ ਦਿਨਾਂ 'ਚ ਮੈਂ ਜਦੋਂ ਫਲੱਡ ਇੱਕ ਵਾਰ ਖਤਮ ਹੋਏ ਪੰਜਾਬ 'ਚ ਤਾਂ ਕੁਛ ਇੰਟਰਵਿਊ ਕੀਤੇ, ਤੁਹਾਡਾ ਵੀ ਕੀਤਾ ਸੀਗਾ, ਕਾਹਨ ਸਿੰਘ ਪੰਨੂ ਹੋਰਾਂ ਨੇ ਮੈਨੂੰ ਕਿਹਾ ਉਹ ਇੰਟਰਵਿਊ 'ਚ ਕਿ ਦੁਬਾਰਾ ਫੇਰ ਇਹ ਸਪੈਲ ਆਊਟ ਆ ਸਕਦੇ ਨੇ, ਦੁਬਾਰਾ ਫੇਰ ਦੋ ਵਾਰ ਆ ਸਕਦੇ ਨੇ, ਤੇ ਉਹੀ ਨਜ਼ਰ ਆ ਰਿਹਾ ਹੈਗਾ। ਤਾਂ ਆਪਾਂ ਮੰਨੀਏ ਜੋ ਹੋ ਰਿਹਾ ਇਹ ਲੰਬਾ ਚੱਲ ਸਕਦਾ ਹੈਗਾ?
ਡੈਫੀਨੇਟਲੀ ਆਪਾਂ ਨੂੰ ਵੇਖੋ, ਜੇ ਸੋਲਾਂ ਸੌ ਸੱਤਰ 'ਤੇ ਤੁਸੀਂ ਰੱਖਦੇ ਹੋ, ਜੇ ਸੋਲਾਂ ਸੌ ਸੱਠ ਵੀ ਹੋ ਜੂ, ਪੈਂਹਠ ਵੀ ਹੋ ਜੂ, ਤਾਂ ਕੋਈ ਪਰਲੇ ਨਹੀਂ ਹੋਣ ਲੱਗੀ। ਪਰ ਜੇ ਸੋਲਾਂ ਸੌ ਸੱਤਰ ਤੋਂ ਬਾਅਦ ਜੇ ਦੁਬਾਰਾ ਫਲੱਡ ਤੀਜੀ ਵਾਰ ਕਿਸੇ ਨੂੰ ਮਾਰ ਝੱਲਣੀ ਪੈ ਜਾਂਦੀ ਐਸੇ ਫਲੱਡ ਦੀ, ਤਾਂ ਉਹਦੀ ਉਹਦੀ ਹਾਲਤ ਵੇਖੋ ਤੁਸੀਂ ਕੀ ਆ।
ਉਹ ਤਾਂ ਫਿਰ ਫਸਲ ਹੀ ਨਹੀਂ। ਹੁਣ ਤਾਂ ਚਲੋ ਪੁਰਾਣੀਆਂ ਜਿਹੜੀਆਂ ਫਸਲਾਂ ਬੀਜੀਆਂ ਸੀ ਖਰਾਬ ਹੋ ਗਈਆਂ, ਦੁਬਾਰਾ ਬੀਜਣੀਆਂ ਲੋਕਾਂ ਨੇ, ਜੇ ਇੱਕ ਵਾਰ ਹੋਰ ਹੋ ਗਈਆਂ ਕਿੱਥੋਂ ਬੀਜਣਗੇ?
ਉਹ ਤਾਂ ਉਹਦੇ ਇਲਾਵਾ ਵੇਖੋ ਜਾਨ ਮਾਲ ਦਾ ਜਿਹੜਾ ਡੈਮੇਜ, ਹਾਊਸਿਸ ਦਾ, ਘਰਾਂ ਦਾ ਡੈਮੇਜ ਹੋ ਜਾਂਦੇ ਆ, ਉਹ ਲੋਕ ਤਾਂ ਕੋਈ ਇੰਨੇ ਫਾਈਨੈਂਸ਼ਲੀ ਫਾਈਨੈਂਸ਼ਲੀ ਕੋਈ ਵੀ ਨਹੀਂ ਐਡਾ ਤਗੜਾ ਹੁੰਦਾ ਕਿ ਵੀ ਉਹ ਦੁਬਾਰਾ ਉਹਦੇ ਸਟਰਕਚਰਸ ਖੜ੍ਹੇ ਕਰੇ। ਫਸਲਾਂ ਜਿਹਦੀ ਛੇ ਮਹੀਨੇ ਫਸਲ ਨਹੀਂ ਹੋਊਗੀ, ਉਹ ਤਾਂ ਕਈ ਕਈ ਸਾਲ ਨਹੀਂ ਉੱਠ ਖੜੂਗਾ। ਸਟੇਟ ਵੀ ਜਿਹੜੀ ਸਰਕਾਰ ਆ, ਉਹ ਵੀ ਡੈਮੇਜਸ ਕਿੰਨੇ ਕੁ ਤੱਕ ਦੇ ਸਕਦੀ ਹੈਗੀ ਆ? ਉਹਦੀ ਵੀ ਉਹ ਵੀ ਤਾਂ ਨੁਕਸਾਨ ਟੈਕਸ ਪੇਅਰ ਦਾ ਹੀ ਆ ਨਾ ਅਖੀਰ ਤਾਂ, ਘੁੰਮ ਕੇ ਤਾਂ ਪੈਸਾ ਤਾਂ ਲੋਕਾਂ ਦਾ ਹੀ ਆ ਨਾ ਜਿਹੜਾ ਜੇ ਸਰਕਾਰ ਵੱਲੋਂ ਵੀ ਆਉਂਦਾ ਤਾਂ, ਤੇ ਉਹ ਜਿਹੜਾ ਨੁਕਸਾਨ ਆ ਉਹ ਤਾਂ ਬਹੁਤ ਜ਼ਿਆਦਾ। ਤੇ ਮੇਰਾ ਖਿਆਲ ਇਹ ਹੈ ਕਿ ਅਗਲੇ ਹੁਣ ਤਕਰੀਬਨ ਡੇਢ ਮਹੀਨਾ ਹੋਰ ਆ ਮੀਂਹ ਦਾ ਜਿਹੜਾ ਕਿ ਇਸ ਰੀਜਨ 'ਚ ਹੁੰਦਾ, ਤੇ ਪਾਸਟ ਐਕਸਪੀਰੀਅੰਸ ਹੈ ਕਿ ਵੀ ਬਾਰਿਸ਼ ਹੋਈ ਆ ਬਹੁਤ ਵਾਰ, ਕਈ ਵਾਰੀ ਸਤੰਬਰ ਦਾ ਮੀਂਹ ਬਹੁਤ ਜ਼ਿਆਦਾ ਖਤਰਨਾਕ ਹੋਇਆ, ਤੇ ਡੈਫੀਨੇਟਲੀ ਇਹਨਾਂ ਨੂੰ ਕੋਈ ਆਦਾ ਸੋਚ ਕੇ ਇਹ ਸੋਲਾਂ ਸੌ ਸੱਤਰ ਦੀ ਬਜਾਏ ਇਹਨੂੰ ਸੋਲਾਂ ਸੌ ਸੱਠ ਬਾਹਠ 'ਤੇ ਰੱਖਣ, ਤਾਂ ਕਿ ਇੱਕ ਸਕੋਪ ਹੋਰ ਹੋਵੇ ਵੀਹ ਤੀਹ ਫੁੱਟ ਦਾ ਕੀ ਵਧਣਾ। ਤੇ ਨਾਲੇ ਪਿਛਲੇ ਸਾ ਪਿਛਲੇ ਜੋ ਈਅਰਸ ਹੈਗੇ ਆ ਨਾ ਜੋ, ਉਹਨਾਂ ਨਾਲੋਂ ਐਤਕੀ ਵਾਰ ਪੰਜਾਹ ਸਾਲਾਂ 'ਚ ਮੀਂਹ ਜ਼ਿਆਦਾ ਪੈ ਰਿਹਾ, ਤਾਂ ਆਪਾਂ ਨੂੰ ਉਨੀ ਪ੍ਰੀਕਾਸ਼ਨ ਹੋਰ ਵਰਤਣੀ ਚਾਹੀਦੀ ਆ। ਦੂਸਰੀ ਗੱਲ ਇਹ ਹੈ ਕਿ ਵੀ ਸੌ ਫੁੱਟ ਪਹਿਲਾਂ ਹੀ ਲੈਵਲ pong dam 'ਚ ਵੀ ਜ਼ਿਆਦਾ ਪਾਣੀ ਤੀਹ ਤੀਹ ਫੁੱਟ, ਤੇ ਆਪਣਾ ਇਹਦੇ ਵਿੱਚ ਵੀ ਪਾਣੀ ਜ਼ਿਆਦਾ ਤੀਹ ਫੁੱਟ, ਤੇ ਇਹ ਪਾਣੀ ਦਾ ਲੈਵਲ ਨੂੰ ਇਹਨਾਂ ਨੂੰ ਘਟਾ ਕੇ ਰੱਖਣਾ ਚਾਹੀਦਾ।
ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।